ਅੰਮ੍ਰਿਤਸਰ-ਤਰਨਤਾਰਨ ਰੋਡ ਤੇ ਚਾਟੀਵਿੰਡ ਫਲਾਈਓਵਰ ਤੇ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਟਰੱਕ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ। ਮੋਟਰਸਾਈਕਲ ਸਵਾਰ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਦਰਅਸਲ ਮ੍ਰਿਤਕ ਦੀ ਪਛਾਣ ਮਨਪ੍ਰੀਤ ਕੌਰ ਦੇ ਵਜੋਂ ਹੋਈ ਹੈ, ਜਦਕਿ ਮੋਟਰਸਾਈਕਲ ਚਾਲਕ ਗੁਰਮੀਤ ਸਿੰਘ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਨੂੰ ਨਜ਼ਦੀਕੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਮੌਕੇ ਤੋਂ ਟਰੱਕ ਚਾਲਕ ਟਰੱਕ ਛੱਡ ਕੇ ਫਰਾਰ ਹੋ ਗਿਆ। ਮ੍ਰਿਤਕ ਮਹਿਲਾ ਦੀ ਧੀ ਦਾ ਇਹ ਕਹਿਣਾ ਹੈ ਕਿ ਜਦੋਂ ਮੌਕੇ ਤੇ ਪਹੁੰਚੀ ਹੈ ਤਾਂ ਮਾਂ ਦੀ ਜਾਨ ਜਾ ਚੁੱਕੀ ਸੀ। ਪੁਲਿਸ ਅਧਿਕਾਰੀ ਮੌਕੇ ਤੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ। ਉਹਨਾਂ ਦੱਸਿਆ ਕਿ ਟਰੱਕ ਤੇ ਮੋਟਰਸਾਈਕਲ ਵਿਚਾਲੇ ਹਾਦਸਾ ਵਾਪਰਿਆ, ਜਿਸ ਦੇ ਵਿੱਚ ਮਹਿਲਾ ਦੀ ਜਾਨ ਚਲੀ ਗਈ ਹੈ ਤੇ ਵਿਅਕਤੀ ਜ਼ਖਮੀ ਦੱਸਿਆ ਜਾ ਰਿਹਾ ਹੈ। ਫਿਲਹਾਲ ਉਹਨਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਟਰੱਕ ਚਾਲਕ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ।
ਤੇ ਉਹਨਾਂ ਦੇ ਨਾਲ ਉਹਨਾਂ ਦੇ ਹਸਬੰਡ ਸੀ?
ਬੇਟੀ ਨੂੰ ਦਿੱਤਾ ਸੀ।
ਤੇ ਹਸਬੰਡ ਕਿੱਥੇ ਉਹਨਾਂ ਦੇ?
ਪਾਪਾ ਹਸਪੀਟਲ ਲੈ ਗਏ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਠੀਕ ਹੈ ਭਾਜੀ।
ਜਸ਼ਨ, ਜਸ਼ਨ।
ਹਾਂਜੀ, ਕੀ ਗੱਲਬਾਤ ਹੋਈ?
ਮੈਂ ਆ ਰਹੀ ਸੀ ਆਟੋ ਤੋਂ ਤੇ ਵੇਖਿਆ ਕਿ ਡੈਡ ਇੱਥੇ ਐਕਸੀਡੈਂਟ ਹੋਇਆ ਤੇ ਵੇਖਿਆ ਤੇ ਮੰਮੀ ਏਦਾਂ ਪਏ ਹੋਏ ਸੀਗੇ ਤੇ ਵੇਖਿਆ ਤੇ ਟਰੱਕ ਨੇ ਬਸ ਕੁਚਲਤਾ।
ਨਹੀਂ, ਤੁਸੀਂ ਨਾਲ ਨਹੀਂ? ਅੱਛਾ, ਤੁਸੀਂ ਬਾਅਦ ਚ ਆਏ ਜੀ, ਠੀਕ ਹੈ।
ਮੈਂ ਐਕਸੀਡੈਂਟ ਤੋਂ 2-3 ਸੈਕਿੰਡ ਬਾਅਦ ਆਈ ਹਾਂ।
ਕੀ ਅਪੀਲ ਕਰਦੇ ਸਰਕਾਰ ਤੋਂ?
ਮੈਂ ਇੱਥੇ ਪੁਲਿਸ ਹੋਣੀ ਚਾਹੀਦੀ ਹੈਗੀ ਹੈ।
ਪ੍ਰਸ਼ਾਸਨ ਤੋਂ?
ਇਹਨਾਂ ਨੂੰ
ਪੁਲਿਸ ਕਦੋਂ ਆਈ ਜੀ?
ਪ੍ਰਸ਼ਾਸਨ ਕਦੋਂ ਪਹੁੰਚਿਆ ਮੌਕੇ?
ਪੁਲਿਸ ਮੌਕੇ ਤੇ ਪਹੁੰਚ ਗਿਆ ਸੀ?
ਮੈਨੂੰ ਨਹੀਂ ਪਤਾ, ਮੈਨੂੰ ਕੁਝ ਪਤਾ ਹੀ ਨਹੀਂ।
ਕੀ ਕਾਰਨ ਕੀ ਰਿਹਾ ਐਕਸੀਡੈਂਟ ਦਾ? ਕਿੱਦਾਂ ਐਕਸੀਡੈਂਟ ਹੋਇਆ? ਮਦਰ ਤੁਹਾਡੇ ਕਿੱਥੇ ਆਂਦੇ ਮਦਰ ਕਿੱਥੇ ਆਂਦੇ ਸੀ ਤੁਹਾਡੇ?
ਟਰੱਕ ਵਾਲਾ ਤੇਜ਼ ਸੀਗਾ।
ਕੁੜੀ ਅੱਗੇ ਅਪਸੈਟ ਹੈਗੀ ਸੀ।
ਤੁਹਾਡੀ ਸਿਸਟਰ ਨਹੀਂ ਮੌਕੇ ਤੇ ਤੁਸੀਂ
ਭਾਈ ਸੁਭਾਅ ਵੀ
ਤੇ ਪਤਾ ਲੱਗਾ ਕਿ ਜਿਹੜੀ ਇੱਕ ਮੋਟਰਸਾਈਕਲ ਦਾ ਤੇ ਟਰੱਕ ਦਾ ਐਕਸੀਡੈਂਟ ਹੋਇਆ ਵਾ। ਉਹਦੇ 'ਚ ਜਿਹੜੀ ਇੱਕ ਲੇਡੀ ਸੀਗੀ, ਉਹਦੀ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨੂੰ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਮ੍ਹਾਂ ਬੋਡੀ ਦੀ ਜਮ੍ਹਾਂ ਕਰਾਤੀ ਹੈ ਤੇ ਬਾਕੀ ਜਿਹੜਾ ਵੀ ਉਹਦੇ ਵਾਰਸ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ
ਜਿਹੜੀ ਲੇਡੀ ਸੀ ਉਹ ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਜਿਹੜੇ ਉਹਦੇ ਹਸਬੰਡ ਆ, ਉਹਨਾਂ ਦਾ ਕੀ ਹਾਲਾਤ ਹੈ?
ਉਹ ਮੈਂ ਜਾ ਰਿਹਾ ਜੀ ਪਤਾ ਕਰਕੇ। ਹੁਣ ਮੈਂ ਇੱਥੋਂ ਵੇਖ ਭੇਜੀ ਆ, ਹਸਪਤਾਲ ਜਾ ਰਿਹਾ ਤੇ ਜਾ ਕੇ ਵੇਖਦਾ, ਜੋ ਸਟੇਟਮੈਂਟ ਦੇਣਗੇ ਤੇ ਕਾਰਵਾਈ ਕਰ ਦਾਂਗੇ।
ਜਿਹੜੇ ਟਰੱਕ ਦੇ ਨਾਲ ਐਕਸੀਡੈਂਟ ਹੋਇਆ, ਟਰੱਕ ਵਾਲਾ ਫੜਿਆ ਗਿਆ ਜਾਂ
ਟਰੱਕ ਦੇ ਕਬਜ਼ੇ 'ਚ ਲੈ ਲਿਆ ਵਾ ਤੇ ਪਰ ਜਿਹੜਾ ਉਹ ਅਜੇ ਆਇਆ ਨਹੀਂ, ਕਾਬੂ ਨਹੀਂ ਆਇਆ ਡਰਾਈਵਰ।
ਉਹ ਭੱਜ ਗਿਆ?
ਡਰਾਈਵਰ ਮਿਲਿਆ।
ਅੰਮ੍ਰਿਤਸਰ-ਤਰਨਤਾਰਨ ਰੋਡ ਤੇ ਚਾਟੀਵਿੰਡ ਫਲਾਈਓਵਰ ਤੇ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਟਰੱਕ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ। ਮੋਟਰਸਾਈਕਲ ਸਵਾਰ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਦਰਅਸਲ ਮ੍ਰਿਤਕ ਦੀ ਪਛਾਣ ਮਨਪ੍ਰੀਤ ਕੌਰ ਦੇ ਵਜੋਂ ਹੋਈ ਹੈ, ਜਦਕਿ ਮੋਟਰਸਾਈਕਲ ਚਾਲਕ ਗੁਰਮੀਤ ਸਿੰਘ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਨੂੰ ਨਜ਼ਦੀਕੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਮੌਕੇ ਤੋਂ ਟਰੱਕ ਚਾਲਕ ਟਰੱਕ ਛੱਡ ਕੇ ਫਰਾਰ ਹੋ ਗਿਆ। ਮ੍ਰਿਤਕ ਮਹਿਲਾ ਦੀ ਧੀ ਦਾ ਇਹ ਕਹਿਣਾ ਹੈ ਕਿ ਜਦੋਂ ਮੌਕੇ ਤੇ ਪਹੁੰਚੀ ਹੈ ਤਾਂ ਮਾਂ ਦੀ ਜਾਨ ਜਾ ਚੁੱਕੀ ਸੀ। ਪੁਲਿਸ ਅਧਿਕਾਰੀ ਮੌਕੇ ਤੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ। ਉਹਨਾਂ ਦੱਸਿਆ ਕਿ ਟਰੱਕ ਤੇ ਮੋਟਰਸਾਈਕਲ ਵਿਚਾਲੇ ਹਾਦਸਾ ਵਾਪਰਿਆ, ਜਿਸ ਦੇ ਵਿੱਚ ਮਹਿਲਾ ਦੀ ਜਾਨ ਚਲੀ ਗਈ ਹੈ ਤੇ ਵਿਅਕਤੀ ਜ਼ਖਮੀ ਦੱਸਿਆ ਜਾ ਰਿਹਾ ਹੈ। ਫਿਲਹਾਲ ਉਹਨਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਟਰੱਕ ਚਾਲਕ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ।
ਹੋਣੀ ਚਾਹੀਦੀ ਕਿਉਂਕਿ ਨਹੀਂ, ਉਹਦੀ ਬੇਟੀ ਨੂੰ ਦਿੱਤਾ ਸੀ।
ਤੇ ਉਹਨਾਂ ਦੇ ਨਾਲ ਉਹਨਾਂ ਦੇ ਹਸਬੰਡ ਸੀ? ਤੇ ਹਸਬੰਡ ਕਿੱਥੇ ਉਹਨਾਂ ਦੇ?
ਪਾਪਾ ਹਸਪੀਟਲ ਲੈ ਗਏ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਠੀਕ ਹੈ ਭਾਜੀ।
ਜਸ਼ਨ, ਜਸ਼ਨ।
ਹਾਂਜੀ, ਕੀ ਗੱਲਬਾਤ ਹੋਈ?
ਮੈਂ ਆ ਰਹੀ ਸੀ ਆਟੋ ਤੋਂ ਤੇ ਵੇਖਿਆ ਕਿ ਡੈਡ ਇੱਥੇ ਐਕਸੀਡੈਂਟ ਹੋਇਆ ਤੇ ਵੇਖਿਆ ਤੇ ਮੰਮੀ ਏਦਾਂ ਪਏ ਹੋਏ ਸੀਗੇ ਤੇ ਵੇਖਿਆ ਤੇ ਟਰੱਕ ਨੇ ਬਸ ਕੁਚਲਤਾ।
ਨਹੀਂ, ਤੁਸੀਂ ਨਾਲ ਨਹੀਂ? ਅੱਛਾ, ਤੁਸੀਂ ਬਾਅਦ ਚ ਆਏ ਜੀ। ਠੀਕ ਹੈ ਜੀ।
ਮੈਂ ਐਕਸੀਡੈਂਟ ਤੋਂ 2-3 ਸੈਕਿੰਡ ਬਾਅਦ ਆਈ ਹਾਂ।
ਕੀ ਅਪੀਲ ਕਰਦੇ ਸਰਕਾਰ ਤੋਂ?
ਮੈਂ ਇੱਥੇ ਪੁਲਿਸ ਹੋਣੀ ਚਾਹੀਦੀ ਹੈਗੀ ਹੈ ਇਹਨਾਂ ਨੂੰ।
ਪ੍ਰਸ਼ਾਸਨ ਤੋਂ? ਪੁਲਿਸ ਕਦੋਂ ਆਈ ਜੀ?
ਪ੍ਰਸ਼ਾਸਨ ਕਦੋਂ ਪਹੁੰਚਿਆ ਮੌਕੇ?
ਪੁਲਿਸ ਮੌਕੇ ਤੇ ਪਹੁੰਚ ਗਿਆ ਸੀ?
ਮੈਨੂੰ ਨਹੀਂ ਪਤਾ, ਮੈਨੂੰ ਕੁਝ ਪਤਾ ਹੀ ਨਹੀਂ।
ਕੀ ਕਾਰਨ ਕੀ ਰਿਹਾ ਐਕਸੀਡੈਂਟ ਦਾ? ਕਿੱਦਾਂ ਐਕਸੀਡੈਂਟ ਹੋਇਆ? ਮਦਰ ਤੁਹਾਡੇ ਕਿੱਥੇ ਆਉਂਦੇ ਸੀ?
ਟਰੱਕ ਵਾਲਾ ਤੇਜ਼ ਸੀਗਾ।
ਮਦਰ ਕਿੱਥੇ ਆਉਂਦੇ ਸੀ ਤੁਹਾਡੇ?
ਕੁੜੀ ਅੱਗੇ ਅਪਸੈਟ ਹੈਗੀ ਸੀ।
ਤੁਹਾਡੀ ਸਿਸਟਰ ਨਹੀਂ ਮੌਕੇ ਤੇ ਤੁਸੀਂ
ਭਾਜੀ, ਸੁਭਾਅ ਨਹੀਂ
ਜਿਹੜਾ ਐਕਸੀਡੈਂਟ ਹੋਇਆ ਸੀ।
ਤੇ ਪਤਾ ਲੱਗਾ ਕਿ ਜਿਹੜੀ ਇੱਕ ਮੋਟਰਸਾਈਕਲ ਦਾ ਤੇ ਟਰੱਕ ਦਾ ਐਕਸੀਡੈਂਟ ਹੋਇਆ ਵਾ। ਉਹਦੇ 'ਚ ਜਿਹੜੀ ਇੱਕ ਲੇਡੀਜ਼ ਸੀਗੀ, ਉਹਦੀ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨੂੰ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਮ੍ਹਾਂ ਬੋਡੀ ਦੀ ਜਮ੍ਹਾਂ ਕਰਾਤੀ ਹੈ ਤੇ ਬਾਕੀ ਜਿਹੜਾ ਵੀ ਉਹਦੇ ਵਾਰਸ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ
ਜਿਹੜੀ ਲੇਡੀ ਸੀ ਉਹ ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਜਿਹੜੇ ਉਹਦੇ ਹਸਬੰਡ ਆ, ਉਹਨਾਂ ਦਾ ਕੀ ਹਾਲਾਤ ਹੈ?
ਹੋਰ ਮੈਂ ਜਾ ਰਿਹਾ ਜੀ ਪਤਾ ਕਰਕੇ। ਹੁਣ ਮੈਥੋਂ ਵੇਖ ਭੇਜੀ ਆ, ਹਸਪਤਾਲ ਜਾ ਰਿਹਾ ਤੇ ਜਾ ਕੇ ਵੇਖਦਾ, ਜੋ ਸਟੇਟਮੈਂਟ ਦੇਣਗੇ ਤੇ ਕਾਰਵਾਈ ਕਰ ਦਾਂਗੇ।
ਜਿਹੜੇ ਟਰੱਕ ਦੇ ਨਾਲ ਐਕਸੀਡੈਂਟ ਹੋਇਆ, ਟਰੱਕ ਵਾਲਾ ਫੜਿਆ ਗਿਆ ਜਾਂ
ਟਰੱਕ ਦੇ ਕਬਜ਼ੇ 'ਚ ਲੈ ਲਿਆ ਵਾ, ਪਰ ਜਿਹੜਾ ਉਹ ਅਜੇ ਆਇਆ ਨਹੀਂ, ਕਾਬੂ ਨਹੀਂ ਆਇਆ ਡਰਾਈਵਰ।
ਉਹ ਭੱਜ ਗਿਆ?
ਡਰਾਈਵਰ ਮਿਲਿਆ।